ਨਾਲ ਮੁਕਤਸਰ ਮੇਲੇ ਮਾਘੀ ਦੇ ਆਈਆਂ ਮੱਥਾ ਟੇਕ ਰਹੇ। ਕਰੋ ਜੀ ਦਰਸ਼ਨ ਸਾਰੀਆਂ ਸੰਗਤਾਂ। ਖੜ ਜਾਓ ਜੀ, ਖੜ ਜਾਓ, ਖੜ ਜਾਓ ਵਾਹਿਗੁਰੂ ਜੀ, ਖੜ ਜਾਓ। ਸਜਾਵਟ ਕਿੱਡੀ ਸੋਹਣੀ ਦੇਖੋ ਜੀ ਗੁਰੂ ਘਰੇ। ਸਾਰੀਆਂ ਸੰਗਤਾਂ ਜੁੜੀਆਂ ਹੋਈਆਂ ਨਾਲ। ਮੁਕਤਸਰ ਮਾਘੀ ਮੇਲੇ ਦੇ ਪਿੱਛੇ ਸੰਗਤਾਂ ਦੇਖੋ ਜੀ, ਲਾਈਨਾਂ ਲੱਗੀਆਂ ਹੋਈਆਂ, ਸੇਵਾਦਾਰ ਖੜੇ ਹੋਏ ਨੇ ਜੀ। Mukhtiar Virk ਬਲੌਗ ਨਾਲ ਜੁੜਨ ਲਈ ਤੁਹਾਡਾ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੀ। ਇਤਿਹਾਸਕ ਜਗ੍ਹਾ ਦੇ ਦਰਸ਼ਨ ਕਰਾਉਂਦੇ ਰਹੇ ਨੇ ਤੁਹਾਨੂੰ, ਅੱਗੇ ਤੋਂ ਵੀ ਇਤਿਹਾਸਕ ਜਗ੍ਹਾ ਦਰਸ਼ਨ ਕਰਾਉਂਦੇ ਰਵਾਂਗੇ ਜੀ। ਗੁਰਦੁਆਰਾ ਸਾਹਿਬ ਸੰਗਤਾਂ ਦਰਸ਼ਨ ਕਰਦੀਆਂ ਹੋਈਆਂ ਗੁਰੂ ਘਰੇ। ਦੇਖੋ ਸੰਗਤਾਂ ਦਾ ਇਕੱਠ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ ਜੀ ਵੀਡੀਓ ਨਾਲ ਜੁੜਨ ਲਈ ਜੀ।
ਸਾਰੀਆਂ ਆਈਆਂ ਬੱਸਾਂ। ਸਕੂਲ ਸਾਰੇ ਹੀ ਲੱਗਿਆ।
ਥੋੜ੍ਹੀ ਆਵਾਜ਼ ਸਲੋ ਕਰਕੇ, ਭੀੜ ਭੜੱਕਾ ਬਹੁਤ ਹੈ ਜੀ, ਤਾਂ ਕਰਕੇ ਥੋੜ੍ਹਾ ਬੋਲਣ ਕਰਕੇ।
ਲੱਗਿਆ ਨਹੀਂ ਸਾਰਾ। ਮੇਰੇ ਤਾਂ ਸਾਰੇ ਆਏ ਆ। ਮੇਰੇ ਤਾਂ ਸਾਰੇ ਆਏ।
ਸੰਗਤਾਂ ਦਰਸ਼ਨ ਕਰਦੀਆਂ ਹੋਈਆਂ ਜੀ, ਸੇਵਾਦਾਰ ਆਪਣੀ ਡਿਊਟੀ ਨਿਭਾ ਰਹੇ ਨੇ ਜੀ।
ਦੇਖੀ ਗਾ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ ਜੀ, ਜੁੜੇ ਰਹੋ ਨਾਲ। ਕਰੋ ਜੀ ਦਰਸ਼ਨ, ਸਜਾਵਟ ਦੇਖੋ ਗੁਰੂ ਘਰ ਦੀ। ਮੇਲਾ ਮੁਕਤਸਰ ਮਾਘੀ ਮੁਕਤਸਰ ਸਾਹਿਬ ਸੱਚਖੰਡ। ਆ ਗਏ ਜੀ, ਆ ਗਏ। ਸਤਨਾਮ ਸਤਨਾਮ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ ਵਾਹਿਗੁਰੂ। ਕਰੋ ਜੀ ਦਰਸ਼ਨ ਸੰਗਤਾਂ ਦੇ। ਟੇਕੋ ਜੀ ਮੱਥਾ ਗੁਰੂ ਘਰੇ। ਸਜਾਵਟਾਂ ਦੇਖੋ ਜੀ ਗੁਰੂ ਘਰ ਦੀਆਂ। ਸੇਵਾਦਾਰ ਸੇਵਾ ਨਿਭਾ ਰਹੇ ਜੀ, ਸੰਗਤਾਂ ਮੱਥਾ ਟੇਕ ਰਹੀਆਂ। ਸਜਾਵਟਾਂ ਗੁਰੂ ਘਰ ਦੀਆਂ ਜੀ।
ਸੰਗਤਾਂ ਅੱਗੇ ਵੱਧਦੀਆਂ ਹੋਈਆਂ ਜੀ ਗੁਰੂ ਘਰ ਮੱਥਾ ਟੇਕਣ ਲਈ। ਕਦਮ ਕਦਮ ਅੱਗੇ ਜਾਂਦੀਆਂ ਹੋਈਆਂ ਸੰਗਤਾਂ। Mukhtiar Virk ਚੈਨਲ ਨਾਲ ਜੁੜਨ ਲਈ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੀ। ਗੁਰੂ ਘਰੇ ਸਜਾਵਟ ਦੇਖੋ ਜੀ। ਸੱਚਖੰਡ ਸਾਹਿਬ ਮੱਥਾ ਟੇਕਦੀ ਹੋਈ ਸੰਗਤਾਂ ਜੀ। ਜੁੜੇ ਰਹੋ ਵੀਡੀਓ ਨਾਲ, ਅੱਗੇ ਤੁਹਾਨੂੰ ਸਾਰੀ ਮਾਘੀ ਦਾ ਮੇਲਾ ਦਿਖਾਵਾਂਗੇ ਜੀ।
ਵੀਡੀਓ ਬੰਦ ਕਰੋ ਵੀਰੇ।